ਪਿਛਲੇ ਦਿਨ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਤੁਸੀਂ ਇੰਨਾ ਪਿਆਰ ਦਿੱਤਾ, ਪਰ ਅਜਿਹੇ ਜਿਹੜੇ ਰਾਗੀ ਨੇ, ਜਿਹੜੇ ਕੀਰਤਨੀ ਜਿਹੜੇ ਵੀ ਪ੍ਰਭੂ ਦੇ ਨਾਲ, ਰੱਬ ਦੇ ਨਾਲ ਤੁਹਾਨੂੰ ਲਾਉਂਦੇ ਨੇ, ਇਹਨਾਂ ਨੂੰ ਵੀ ਮਾਣ ਸਤਿਕਾਰ ਪੂਰਾ ਦਿਓ।
ਹੁਣ ਕੀਰਤਨ ਦੇ ਵਿੱਚ ਪ੍ਰੋਗਰਾਮ ਇੰਨੇ ਨਹੀਂ ਨੇ ਕਿ ਜਿਸ ਨਾਲ ਆਪਾਂ ਘਰ ਦਾ ਗੁਜ਼ਾਰਾ ਕਰ ਸਕੀਏ। ਸਿੱਖ ਨੂੰ ਤੁਸੀਂ ਵੇਖਿਆ ਹੋਏਗਾ, ਜਾਂ ਲੰਗਰ ਲਾਉਂਦੇ ਹੋਣਗੇ ਜਾਂ ਕਿਸੇ ਦੀ ਹੈਲਪ ਕਰਦੇ ਹੋਣਗੇ, ਖੁਦ ਨਹੀਂ ਮੰਗ ਸਕਦੇ। ਸਾਨੂੰ ਮਹਾਰਾਜ ਨੇ ਦਸਾਂ ਨਹੁੰਆਂ ਦੀ ਕਿਰਤ ਕਰਨੀ ਸਿਖਾਈ ਏ। ਆਟੋ 'ਚ ਅਸੀਂ ਰਿਆਜ਼ ਵੀ ਕਰ ਲੈਂਦੇ ਹਾਂ ਤੇ ਆਟੋ 'ਚ ਅਸੀਂ ਪ੍ਰੋਗਰਾਮ 'ਤੇ ਵੀ ਚਲੇ ਜਾਂਦੇ ਹਾਂ, ਸਾਨੂੰ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ। ਇੱਕ ਪਾਸੇ ਕੀਰਤਨ ਕਰਨ ਜਾਣਾ, ਸਤਿਕਾਰ ਲੋਕਾਂ ਨੇ ਕਰਨਾ, ਹੱਥਾਂ 'ਤੇ ਚੁੱਕਣਾ, ਦੂਜੇ ਪਾਸੇ ਜਦੋਂ ਆਟੋ ਚਲਾਉਣੇ, ਪਿੱਛੋਂ ਆਵਾਜ਼ ਆਣੀ, "ਅੰਨ੍ਹਿਆ, ਤੈਨੂੰ ਦਿਸਦਾ ਨਹੀਂ, ਪਰ੍ਹਾਂ ਕਰ ਲੈ, ਤੈਨੂੰ ਜ਼ਿਆਦਾ ਅੱਗ ਲੱਗੀ ਹੈ।" ਤੇ ਮੇਰਾ ਜੱਥਾ ਜਿਹੜਾ ਏ, ਮੇਰਾ ਭਰਾ ਤਬਲੇ 'ਤੇ ਹੁੰਦਾ ਏ ਤੇ ਸਾਈਡ ਵਾਲਾ ਸਿੰਘ, ਉਹਨਾਂ ਦਾ ਵੀਜ਼ਾ ਆ ਗਿਆ, ਉਹ ਇਸ ਟਾਈਮ ਕੈਨੇਡਾ ਨੇ ਤੇ ਮੇਰਾ ਕਿਸੇ ਕਾਰਨ ਵੀਜ਼ਾ ਨਹੀਂ ਆਇਆ, ਅਜੇ ਤੱਕ ਵੀ ਪ੍ਰੋਸੈਸਿੰਗ 'ਚ ਫਾਈਲ, ਨਾ ਹਾਂ ਆਈ ਨਾ ਨਾ ਆਈ ਏ। ਸਿਰਫ ਕੀਰਤਨ ਨੂੰ ਪਹਿਲ ਦਿੱਤੀ ਜਾਵੇ, ਨਾ ਕਿ ਕਿਸੇ ਅਹੁਦੇ ਨੂੰ, ਜਿਵੇਂ ਕਿ ਕੋਈ ਹਜ਼ੂਰੀ ਰਾਗੀ ਹੈ, ਉਸ ਨੂੰ ਪਹਿਲ ਦੇਣੀ। ਹੁਣ ਆਪਾਂ ਤੁਹਾਨੂੰ ਇੱਕ ਗੱਲ ਸੁਣਾਉਂਦੇ, ਮੈਂ ਬੰਬੇ ਕੀਰਤਨ ਕਰਨ ਗਿਆ, ਉੱਥੇ ਹਜ਼ੂਰੀ ਰਾਗੀ ਵੀ ਆਏ ਸੀ, ਅਸੀਂ ਵੀ ਗਏ ਸੀ। ਅਸੀਂ ਹੁਣ ਇੱਕ ਆਮ ਰਾਗੀ ਬਣ ਕੇ ਗਏ, ਉਹ ਹਜ਼ੂਰੀ ਰਾਗੀ ਬਣ ਕੇ। ਉਹਨਾਂ ਨੂੰ ਤੇ ਉਹਨਾਂ ਨੇ ਫਲੈਟ 'ਚ ਰੱਖਿਆ, ਕਿਸੇ ਦੇ ਘਰ ਠਹਿਰਾਇਆ, ਸਾਨੂੰ ਉੱਥੇ ਕਿਰਾਏ 'ਤੇ ਕਮਰਾ ਲੈ ਕੇ ਰਹਿਣਾ ਪਿਆ ਸੀ, ਮਤਲਬ ਕਿਸੇ ਨੇ ਰਹਿਣ ਨੂੰ ਥਾਂ ਨਹੀਂ ਦਿੱਤੀ।
ਪੁਲਿਸ ਵੀ ਡੰਡੇ ਮਾਰਦੀ ਹੈ ਕਦੀ ਪਿੱਛੋਂ ਵੀ ਚੱਲ ਓਏ ਆਟੋ ਗਾਂਹ ਕਰ ਓਏ, ਜਾਂ ਜਦੋਂ ਕਿਸੇ ਦੇ ਵਿੱਚ ਮੋਟਰਸਾਈਕਲ ਵੱਜ ਜਾਂਦਾ ਤੇ ਅਗਲਾ ਵੀ ਗਾਲ ਕੱਢਣ ਨੂੰ ਫਿਰਦਾ, ਉਹਨੂੰ ਵੀ ਆਂਹਦਾ ਵੀ ਅਗਲੇ ਬੰਨੇ ਗੁਰਸਿੱਖ ਬੰਦਾ ਜਾਂ ਕੀਰਤਨੀਆ, ਉਹਨੂੰ ਇਹ ਚੀਜ਼ ਦਾ ਨੌਲੇਜ ਹੁੰਦੀ।
ਤੇ ਮੈਂ ਆਟੋ ਲੈ ਕੇ ਗਿਆ, ਇੱਕ ਦਿਨ ਪਹਿਲਾਂ ਦੀ ਗੱਲ ਹੈ, ਉੱਥੇ ਸਵਾਰੀ ਤਾਰੀ, ਬੜਾ ਮਿਸਬਿਹੇਵ ਕੀਤਾ, "ਅੱਗੇ ਕਰ ਲਓ ਜੀ, ਦਿਸਦਾ ਨਹੀਂ ਤੁਹਾਨੂੰ?" ਮਤਲਬ ਤੂੰ ਕਰਕੇ ਬੋਲਦੇ। ਚਲੋ, ਅਗਲੇ ਦਿਨ ਮੇਰੀ ਹਾਜ਼ਰੀ, ਮੈਂ ਆਪਣੀ ਵਰਦੀ ਪਾ ਕੇ ਗਿਆ ਤੇ ਉਹੀ ਹੀ ਜਿਹੜਾ ਪੁਲਿਸ ਵਾਲਾ ਸੀ, "ਆਓ ਬਾਬਾ ਜੀ, ਇਹ ਲਿਆਓ ਮੈਨੂੰ ਸਾਜ਼, ਮੈਂ ਅੰਦਰ ਫੜਾ ਦੇਣਾ।" ਮਤਲਬ ਮੈਨੂੰ ਦੇਖ ਕੇ ਬੜਾ, ਮੈਂ ਕਿਹਾ ਵੀ ਬੰਦੇ ਦੀ ਕੋਈ ਇੱਜ਼ਤ ਨਹੀਂ, ਇੱਜ਼ਤ ਸਟੇਟਸ ਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤੇ ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਅਤੇ ਉਸ ਪਰਿਵਾਰ ਦੀ ਅੱਜ ਤੁਹਾਨੂੰ ਇੱਕ ਦਰਦ ਭਰੀ ਕਹਾਣੀ ਦਿਖਾਵਾਂਗੇ, ਜਿਹੜੇ ਕਿ ਭਾਈ ਮਨਪ੍ਰੀਤ ਸਿੰਘ ਜੋਤ, ਜਿਹੜੇ ਕਿ ਕੀਰਤਨੀਏ ਨੇ ਅਤੇ ਕੀਰਤਨ ਕਰਨ ਦੇ ਨਾਲ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਉਹ ਆਟੋ ਵੀ ਚਲਾਉਂਦੇ ਨੇ। ਗੱਲਬਾਤ ਕਰਾਂਗੇ, ਮਨਪ੍ਰੀਤ ਸਿੰਘ ਜੋਤ ਸਾਡੇ ਨਾਲ ਹੈ। ਮਨਪ੍ਰੀਤ ਸਿੰਘ ਜੋਤ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਚੈਨਲ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਪ੍ਰੀਤ ਸਿੰਘ ਜੋਤ ਜੀ, ਮੈਂ ਜਿਵੇਂ ਗੱਲ ਕੀਤੀ ਵੀ ਸ਼ੁਰੂਆਤ ਤੋਂ ਤੁਸੀਂ ਕੀਰਤਨ ਕਰਦੇ ਹੋ, ਬੜਾ ਸੋਹਣਾ ਕੀਰਤਨ ਕਰਦੇ ਹੋ, ਦੇਸਾਂ ਵਿਦੇਸਾਂ ਦੀ ਧਰਤੀ ਤੇ ਗਾ ਚੁੱਕੇ ਹੋ, ਸੌਰੀ, ਕੀਰਤਨ ਕਰ ਚੁੱਕੇ ਹੋ, ਪਰ ਅਜਿਹੀ ਮਜਬੂਰੀ ਕੀ ਹੈ ਵੀ ਜਿਹੜੇ ਕੀਰਤਨ ਦੇ ਨਾਲ ਨਾਲ ਤੁਸੀਂ ਜਿਹੜਾ ਆਟੋ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਹੋ, ਅਜਿਹਾ ਕੀ ਮਜਬੂਰੀ ਹੋ ਗਈ ਤੁਹਾਨੂੰ?
ਮਜਬੂਰੀ ਇਸ ਤਰ੍ਹਾਂ ਹੈ ਭਾਈ ਸਾਹਿਬ ਵੀ ਹੁਣ ਕੀਰਤਨ ਦੇ ਵਿੱਚ ਪ੍ਰੋਗਰਾਮ ਇੰਨੇ ਨਹੀਂ ਨੇ ਕਿ ਜਿਸ ਨਾਲ ਆਪਾਂ ਘਰ ਦਾ ਗੁਜ਼ਾਰਾ ਕਰ ਸਕੀਏ। ਅਤੇ ਘਰ ਦਾ ਗੁਜ਼ਾਰਾ ਤਾਂ ਕਰਨਾ ਹੀ ਹੈ, ਕਿਉਂਕਿ ਜਿਹੜਾ ਪਰਿਵਾਰ ਹੈ ਉਹਦੀ ਜ਼ਿੰਮੇਵਾਰੀ ਲਈ ਹੈ ਅਤੇ ਉਹ ਸਾਂਭਣੀ ਹੈ। ਅਤੇ ਮੰਗਣਾ ਸਰਦਾਰ ਨੂੰ, ਸਿੱਖ ਨੂੰ ਮਹਾਰਾਜ ਨੇ ਕਦੀ ਸਿਖਾਇਆ ਨਹੀਂ। ਸਿੱਖ ਨੂੰ ਤੁਸੀਂ ਵੇਖਿਆ ਹੋਏਗਾ ਜਾਂ ਲੰਗਰ ਲਾਉਂਦੇ ਹੋਣਗੇ ਜਾਂ ਕਿਸੇ ਦੀ ਹੈਲਪ ਕਰਦੇ ਹੋਣਗੇ, ਖੁਦ ਨਹੀਂ ਮੰਗ ਸਕਦੇ। ਸਾਨੂੰ ਮਹਾਰਾਜ ਨੇ ਦਸਾਂ ਨਹੁੰਆਂ ਦੀ ਕਿਰਤ ਕਰਨੀ ਸਿਖਾਈ ਹੈ। ਅਤੇ ਆਟੋ ਚਲਾਉਣ ਦਾ ਕਾਰਨ ਇਹ ਕਿ ਹੁਣ ਜੇ ਆਪਾਂ ਕਿਤੇ ਹੋਰ ਕੰਮ ਕਰਦੇ ਹਾਂ, ਨੌਕਰੀ ਕਰਦੇ ਹਾਂ, ਸਾਡਾ ਕੀਰਤਨ ਛੁੱਟਦਾ ਹੈ। 10-12 ਘੰਟੇ ਡਿਊਟੀ ਹੁੰਦੀ ਹੈ, ਛੁੱਟੀ ਕੋਈ ਮਿਲਦੀ ਨਹੀਂ। ਆਟੋ 'ਚ ਅਸੀਂ ਰਿਆਜ਼ ਵੀ ਕਰ ਲੈਂਦੇ ਹਾਂ ਅਤੇ ਆਟੋ 'ਚ ਅਸੀਂ ਪ੍ਰੋਗਰਾਮ 'ਤੇ ਵੀ ਚਲੇ ਜਾਂਦੇ ਹਾਂ, ਸਾਨੂੰ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ। ਬੜਾ ਮਤਲਬ ਕਿ ਸੌਖਾ ਨਹੀਂ ਇਹ ਕੰਮ। ਫਿਲਮਾਂ 'ਚ ਅਸੀਂ ਦੇਖਦੇ ਹਾਂ ਹੀਰੋ ਗਰੀਬ ਵਿਖਾਉਂਦੇ ਆ, ਬਾਅਦ 'ਚੋਂ ਅਮੀਰ ਹੋ ਜਾਂਦਾ, ਪਰ ਇਹ ਜਦੋਂ ਅਸਲੀਅਤ ਆਉਂਦੀ ਹੈ ਨਾ, ਉਹਨੂੰ ਪਤਾ ਲੱਗਦਾ ਕੀ ਬੀਤਦੀ ਹੈ। ਇੱਕ ਪਾਸੇ ਕੀਰਤਨ ਕਰਨ ਜਾਣਾ, ਸਤਿਕਾਰ ਲੋਕਾਂ ਨੇ ਕਰਨਾ, ਹੱਥਾਂ 'ਤੇ ਚੁੱਕਣਾ, ਦੂਜੇ ਪਾਸੇ ਜਦੋਂ ਆਟੋ ਚਲਾਉਣੇ ਪਿੱਛੋਂ ਆਵਾਜ਼ ਆਉਣੀ, ਅੰਨ੍ਹਿਆ ਤੈਨੂੰ ਦਿਸਦਾ ਨਹੀਂ, ਪਰਾਂ ਕਰ ਲੈ, ਤੈਨੂੰ ਜ਼ਿਆਦਾ ਅੱਗ ਲੱਗੀ ਹੈ। ਮਤਲਬ ਪਰਿਵਾਰ ਜਦੋਂ ਵੇਖੀਦਾ ਫਿਰ ਇਗਨੋਰ ਕਰ ਦਈਦਾ, ਪਰ ਬੜਾ ਔਖਾ ਕੰਮ ਹੈਗਾ।
ਤੇ ਮੈਨੂੰ ਇਸ ਤੋਂ ਮਨਪ੍ਰੀਤ ਜੋਤ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੀਰਤਨ ਕਰਦਿਆਂ ਨੂੰ ਤੇ ਹੁਣ ਤੱਕ ਕਿੱਥੇ ਕਿੱਥੇ ਤੁਸੀਂ ਕੀਰਤਨ ਕਰਕੇ ਜਿਹੜਾ ਸੰਗਤ ਜਿਹੜੀ ਨਿਹਾਲ ਕੀਤੀ ਹੁਣ ਤੱਕ?
ਵਾਹਿਗੁਰੂ ਜੀ, ਕੀਰਤਨ ਕਰਦਿਆਂ ਤੇ ਮੈਨੂੰ ਖੁਦ ਆਪਣਾ ਜਥਾ ਬਣਾਏ ਨੂੰ 12-13 ਸਾਲ ਹੋ ਗਏ ਆ। ਉਸ ਤਰ੍ਹਾਂ ਇਸ ਲਾਈਨ 'ਚ ਆਇਆ ਨੂੰ 16-17 ਸਾਲ ਹੋ ਗਏ ਆ। ਅਤੇ ਸਿੰਗਾਪੁਰ, ਮਲੇਸ਼ੀਆ ਵੀ ਅਸੀਂ ਇੱਕ ਵਾਰੀ ਕੀਰਤਨ ਕਰਕੇ ਆਏ ਹਾਂ, ਥੋੜ੍ਹੀ ਦੇਰ ਉੱਥੇ ਲਾਇਆ ਹੈ। ਬਾਕੀ ਆਲ ਇੰਡੀਆ, ਆਲ ਓਵਰ ਇੰਡੀਆ ਦੇ ਵਿੱਚ ਅਸੀਂ ਬੰਬੇ, ਬੜੌਦਾ, ਕੁੱਲੂ ਮਨਾਲੀ, ਸਾਰੇ ਕਿਤੇ, ਜਲੰਧਰ, ਲੁਧਿਆਣੇ ਅਤੇ ਸਾਰੇ ਕਿਤੇ ਕੀਰਤਨ ਕੀਤਾ ਹੈ। ਪੰਜ ਛੇ ਵਾਰੀ ਤੇ ਗੁਰੂ ਰਾਮਦਾਸ ਮਹਾਰਾਜ ਦੀ ਹਜ਼ੂਰੀ 'ਚ ਵੀ ਕੀਰਤਨ ਕੀਤਾ ਹੈ, ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ 'ਤੇ ਵੀ ਅਸੀਂ ਹਰ ਹਫ਼ਤੇ ਲਗਾਤਾਰ ਤਕਰੀਬਨ ਇੱਕ ਕੁ ਸਾਲ ਆਸਾ ਦੀ ਵਾਰ ਹਰ ਹਫ਼ਤੇ ਲਾਉਂਦੇ ਰਹੇ ਹਾਂ, ਕਾਫੀ ਸਾਲ ਪਹਿਲਾਂ। ਹੁਣ ਥੋੜ੍ਹੀ ਸਖਤਾਈ ਹੈ, ਡਿਊਟੀ ਮਿਲਦੀ ਨਹੀਂ ਪ੍ਰਾਈਵੇਟ ਜਥਿਆਂ ਨੂੰ, ਸੋ ਥੋੜ੍ਹੀ ਘੱਟ ਕਰਦੇ ਹਾਂ। ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਵੀ ਕਾਫੀ ਹਾਜ਼ਰੀਆਂ ਭਰੀਆਂ ਨੇ ਅਤੇ ਅੱਗੋਂ ਵੀ ਅਸੀਂ ਕੀਰਤਨ ਹੀ ਅਜੇ ਸਿੱਖ ਵੀ ਰਹੇ ਹਾਂ ਅਤੇ ਮਿਹਨਤ ਵੀ ਕਰ ਰਹੇ ਹਾਂ ਵੀ ਕੀਰਤਨ ਸਾਡੀ ਜਾਨ ਹੈ, ਬਸ ਇੰਨਾ ਜਾਣਦੇ ਹਾਂ ਜੀ।
ਤੇ ਮਨਪ੍ਰੀਤ ਜੋਤ ਜੀ, ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਸਾਂ ਵਿਦੇਸ਼ਾਂ ਦੇਖ ਰਹੇ ਨੇ, ਆਪਣੀ ਪਿਆਰ ਭਰੀ ਇੱਕ ਮਿੱਠੀ ਆਵਾਜ਼ ਵਿੱਚ ਕੀਰਤਨ ਦਾ ਇੱਕ ਸ਼ਬਦ ਜਿਹੜਾ ਵਾ ਜ਼ਰੂਰ ਉਹਨਾਂ ਨੂੰ ਰਸਨਾ ਜ਼ਰੂਰ ਸੁਣਾਓ, ਤੇ ਤਾਂ ਜੋ ਕਿ ਜਿਹੜੇ ਸਾਡੇ ਦਰਸ਼ਕ ਨੇ, ਜਿਹੜੇ ਦੇਸਾਂ ਵਿਦੇਸ਼ਾਂ 'ਚ ਬੈਠੇ ਨੇ, ਤੁਹਾਡੀ ਜਿਹੜੀ ਕੀਰਤਨ ਦਾ ਆਨੰਦ ਮਾਣ ਸਕਣ।
ਜ਼ਰੂਰ। ਹਰ ਜੀਉ, ਹਰ ਜੀਉ ਨਿਮਾਣਿਆ ਤੂੰ ਮਾਣਾ, ਨਚੀਜਿਆ ਚੀਜ਼ ਕਰੇ ਮੇਰਾ ਗੋਵਿੰਦ, ਤੇਰੀ ਕੁਦਰਤ ਕੋ ਕੁਰਬਾਣਾ, ਤੇਰੀ ਕੁਦਰਤ ਕੋ ਕੁਰਬਾਨ। ਹਰ ਜੀਉ, ਹਰ ਜੀਉ ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ। ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ, ਹਰ ਜੀਉ, ਹਰ ਜੀਉ, ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ, ਮਾਣਾ।
ਮਨਪ੍ਰੀਤ ਜੋਤ ਜੀ, ਇੱਕ ਵਾਰੀ ਆਨੰਦ ਆ ਗਿਆ ਇੱਕ ਵਾਰੀ ਫਿਰ ਜੋ ਤੁਸੀਂ ਐਡੀ ਤੁਹਾਡੀ ਪਿਆਰੀ ਆਵਾਜ਼ ਆ, ਕਹਿੰਦੇ ਵੀ ਰਸਨਾ ਜਿਹੜੀ ਆ ਬਹੁਤ ਵਧੀਆ ਤੁਸੀਂ ਕੀਰਤਨ ਕਰਦੇ ਹੋ। ਤੇ ਮਨਪ੍ਰੀਤ ਜੀ, ਮੇਰੀ ਇੱਕ ਸਵਾਲ ਆ, ਮੇਰਾ ਅਕਸਰ ਲੋਕਾਂ ਦਾ, ਮੇਰਾ ਸਵਾਲ ਨਹੀਂ, ਲੋਕਾਂ ਦਾ ਵੀ ਸਵਾਲ ਹੁੰਦਾ ਏ, ਕਹਿੰਦੇ ਵੀ ਜਿਹੜੇ ਕੀਰਤਨੀ ਕਰਦੇ ਨੇ, ਜਦੋਂ ਕਦੇ ਕੈਨੇਡਾ ਜਾਂ ਕਿਤੇ ਬਾਹਰਲੇ ਮੁਲਕਾਂ 'ਚ ਜਦੋਂ ਟੂਰ ਲਾ ਆਉਂਦੇ ਨੇ, ਕਹਿੰਦੇ ਉਹਨਾਂ ਦੀ ਜ਼ਿੰਦਗੀ ਬਣ ਜਾਂਦੀ ਨੇ, ਪਰ ਤੁਸੀਂ ਤਾਂ ਕਈ ਮੁਲਕਾਂ 'ਚ ਜਾ ਕੇ ਹੋਏ ਹੋ, ਪਰ ਤੁਹਾਡੇ ਹਾਲਾਤ ਕਿਉਂ ਨਹੀਂ ਸੁਧਰੇ ਅਜੇ ਤੱਕ?
ਸੱਚਾਈ ਹੈ ਜੀ, ਕਈ ਮੁਲਕਾਂ 'ਚ ਨਹੀਂ ਗਏ। ਸਿੰਗਾਪੁਰ, ਮਲੇਸ਼ੀਆ ਗਏ ਹਾਂ, ਉਹ ਵੀ ਸਿਰਫ ਆਪਾਂ 1-2 ਮਹੀਨਿਆਂ ਵਾਸਤੇ ਗਏ ਹਾਂ, ਬੁਕਿੰਗ ਤੋਂ ਬਗੈਰ ਹੀ ਗਏ ਸੀ, ਤਾਂ ਕਿ ਜਿਹੜੀ ਵੱਡੇ ਮੁਲਕਾਂ 'ਚ ਜਾਣ ਵਾਸਤੇ ਸਾਨੂੰ ਜਿਹੜੀ ਆਪਣੀ ਟਰੈਵਲ ਹਿਸਟਰੀ ਚਾਹੀਦੀ ਚੰਗੀ, ਉਹਦੇ ਕਰਕੇ ਗਏ ਸੀ। ਬਾਕੀ ਵੱਡਾ ਟੂਰ ਸਾਡਾ ਹਜੇ ਕੋਈ ਨਹੀਂ ਲੱਗਾ। ਰੀਸੈਂਟਲੀ ਆਪਾਂ ਕੈਨੇਡਾ ਦੀ ਫਾਈਲ ਲਾਈ ਸਾਲ ਪਹਿਲਾਂ, ਅਤੇ ਮੇਰਾ ਜੱਥਾ ਜਿਹੜਾ ਏ, ਮੇਰਾ ਭਰਾ ਤਬਲੇ 'ਤੇ ਹੁੰਦਾ ਏ ਅਤੇ ਸਾਈਡ ਵਾਲਾ ਸਿੰਘ, ਉਹਨਾਂ ਦਾ ਵੀਜ਼ਾ ਆ ਗਿਆ, ਉਹ ਇਸ ਟਾਈਮ ਕੈਨੇਡਾ ਨੇ, ਅਤੇ ਮੇਰਾ ਕਿਸੇ ਕਾਰਨ ਵੀਜ਼ਾ ਨਹੀਂ ਆਇਆ ਅਜੇ ਤੱਕ ਵੀ, ਪ੍ਰੋਸੈਸਿੰਗ 'ਚ ਫਾਈਲ, ਨਾ ਹਾਂ ਆਈ ਨਾ ਨਾ ਆਈ ਹੈ। ਸੋ ਮੈਂ ਇੱਥੇ ਅਜੇ ਕੋਈ ਵੱਡਾ ਟੂਰ ਲਾਇਆ ਨਹੀਂ ਹੈ, ਅਜੇ ਲੋਕਲ ਹੀ ਕੀਰਤਨ ਕਰ ਰਹੇ ਹਾਂ ਇੱਥੇ।
ਪਰ ਜਿਵੇਂ ਮੈਂ ਗੱਲ ਕੀਤੀ ਵੀ ਲੋਕਾਂ ਦਾ ਇਹ ਕਹਿਣਾ ਵੀ ਜਿਹੜਾ ਵੀ ਜੱਥਾ ਇੱਕ ਵਾਰੀ ਕੈਨੇਡਾ ਤੋਂ ਜਾ ਕੇ ਕੀਰਤਨ ਕਰ ਆਉਂਦਾ, ਉਹ ਗੰਢਿਆ ਜਾਂਦਾ, ਕਹਿੰਦੇ ਵੀ ਉਹਦੇ ਪਰਿਵਾਰ ਵੀ ਵਧੀਆ ਹਾਲਾਤ ਹੋ ਜਾਂਦੇ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਇੱਕ ਵਾਰੀ ਦੇ ਨਾਲ ਤਾਂ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ, ਕਿਉਂਕਿ ਇੱਕ ਵਾਰੀ ਜਾਣ ਨਾਲ ਤਾਂ ਕੋਈ ਇੰਨੀ ਉੱਥੇ ਪੈਸੇ ਜਿਹੜੇ ਨਾ ਉੱਡ ਉੱਡ ਕੇ ਨਹੀਂ ਆ ਜਾਣੇ, ਮਿਹਨਤ ਕਰਨੀ ਪੈਂਦੀ ਹੈ। ਪਰ ਇੱਕ ਅੱਧੇ ਟੂਰ ਨਾਲ ਕੋਈ ਵੀ ਇੰਨੀ ਵੱਡੀ ਗੱਲ ਨਹੀਂ ਬਣਦੀ, ਘਰ ਵੀ ਨਹੀਂ ਬਣਦਾ। ਸੋ ਜਿਹੜੇ ਗਏ ਨੇ, 10-10, 12-12 ਟੂਰ ਲਾਏ ਨੇ, ਉਹ ਥੋੜ੍ਹੇ ਫਾਈਨੈਂਸ਼ੀਅਲੀ ਤੌਰ 'ਤੇ ਸੌਖੇ ਹੋ ਜਾਂਦੇ ਨੇ। ਬਾਕੀ ਇੱਕ ਅੱਧੀ ਵਾਰੀ ਟੂਰ ਨਾਲ ਕੋਈ ਇੰਨੀ ਗੱਲਬਾਤ ਬਣਦੀ ਨਹੀਂ, ਇੱਥੇ ਆ ਕੇ ਫਿਰ ਕੰਮ ਕਰਨਾ ਪਏਗਾ। ਇੱਕ ਅੱਧੀ ਵਾਰੀ ਟੂਰ ਨਾਲ ਅਸੀਂ ਅਮੀਰ ਨਹੀਂ ਹੋ ਜਾਣਾ ਉੱਥੇ ਜਾ ਕੇ।
ਮੈਨੂੰ ਦੱਸੋ ਵੀ ਜੇਕਰ ਪੰਜਾਬ ਦੀ ਗੱਲ ਕਰੀਏ, ਇੰਡੀਆ ਦੀ ਧਰਤੀ ਦੀ ਗੱਲ ਕਰੀਏ, ਇੱਥੋਂ ਦੇ ਲੋਕਾਂ ਨਾਲੋਂ ਬਾਹਰਲੇ ਮੁਲਕਾਂ ਦੇ ਲੋਕ ਵਿੱਚ ਕਿੰਨਾ ਕੁ ਅੰਤਰ ਆ? ਉਹਨਾਂ 'ਚ ਕਿੰਨਾ ਕੁ ਕੀਰਤਨ ਨੂੰ ਪਿਆਰ ਕਰਦੇ ਨੇ ਜਾ ਕੇ ਇੱਥੋਂ ਲੋਕ ਪਿਆਰ ਕਰਦੇ ਨੇ, ਇਹਦੇ ਵਿੱਚ ਕੋਈ ਫਰਕ ਹੈਗਾ ਜੀ?
ਵੇਖੋ ਜੀ, ਪਿਆਰ ਤੇ ਇੱਥੇ ਦੀ ਸੰਗਤ ਵੀ ਬਹੁਤ ਕਰਦੀ ਹੈ। ਬਸ ਜਿਹੜੀ ਕਮੀ ਆਉਂਦੀ, ਉਹ ਆਉਂਦੀ ਹੈ ਕਿ ਪ੍ਰਬੰਧਕਾਂ ਦੀ ਜਿਹੜੀ ਸੋਚ ਹੈ, ਉਹ ਕਹਿੰਦੇ ਵੀ ਆਪਾਂ ਜਾਂ ਤਾਂ ਹਜ਼ੂਰੀ ਰਾਗੀ ਦਰਬਾਰ ਸਾਹਿਬ ਬੁਲਾਉਣਾ ਜਾਂ ਜਿਹਨਾਂ ਦੀ ਐਡ ਹੋ ਚੁੱਕੀ ਉਹਨਾਂ ਨੂੰ ਬੁਲਾਉਣਾ। ਸੰਗਤ ਸੁਣਨਾ ਚਾਹੁੰਦੀ ਹੈ ਨਵੇਂ ਨਵੇਂ ਕੀਰਤਨੀਆਂ ਨੂੰ, ਪਰ ਉਹਨਾਂ ਤੱਕ ਪਹੁੰਚਾਇਆ ਨਹੀਂ ਜਾ ਰਿਹਾ। ਸੰਗਤ ਇੱਥੇ ਦੀ ਵੀ ਬਹੁਤ ਪਿਆਰ ਕਰਦੀ, ਹੱਥਾਂ 'ਤੇ ਚੁੱਕਦੀ ਹੈ। ਸੰਗਤ ਬਾਹਰ ਦੀ ਵੀ ਸਤਿਕਾਰਯੋਗ ਹੈ। ਕੀਰਤਨੀਆਂ ਨੂੰ ਸੰਗਤ ਸਾਰੀ ਪਿਆਰ ਕਰਦੀ ਹੈ। ਬਸ ਕਿਸੇ ਕਾਰਨ ਜਿਹੜੀ ਸਾਡੀਆਂ ਹੀ ਕਮੀਆਂ ਨੇ ਪ੍ਰਬੰਧਕਾਂ ਦੀਆਂ, ਜਿਹੜੇ ਨਵੇਂ ਕੀਰਤਨੀਆਂ ਨੂੰ ਬੁਲਾਉਣੋਂ ਥੋੜ੍ਹਾ ਡਰਦੇ ਨੇ ਵੀ ਅਸੀਂ ਨਾਮ ਕਰਨਾ ਚਾਹੁੰਦੇ ਹਾਂ, ਵੀ ਅਸੀਂ ਨਾਮਵਰ ਜੱਥਾ ਸੱਦਾਂਗੇ, ਸਾਡਾ ਨਾਂ ਹੋਏਗਾ ਵੀ ਇਹ ਗੁਰਦੁਆਰੇ ਨੇ ਇਹ ਜੱਥਾ ਸੱਦਿਆ। ਇਸੇ ਕਾਰਨ ਕਈ ਸੋਹਣੇ ਸੋਹਣੇ ਕੀਰਤਨੀਏ, ਵਧੀਆ ਵਧੀਆ ਕੀਰਤਨੀਏ ਘਰ 'ਚ ਬੈਠੇ ਨੇ ਜਾਂ ਹੋਰ ਕੰਮ ਕਰ ਰਹੇ ਨੇ ਇਸੇ ਕਮੀ ਕਰਕੇ। ਜੇਕਰ ਇਹ ਕੀਰਤਨੀਆਂ ਨੂੰ ਅੱਗੇ ਲੈ ਕੇ ਆਂਦਾ ਜਾਵੇ, ਸਿਰਫ ਕੀਰਤਨ ਨੂੰ ਪਹਿਲ ਦਿੱਤੀ ਜਾਵੇ, ਨਾ ਕਿ ਕਿਸੇ ਅਹੁਦੇ ਨੂੰ, ਜਿਵੇਂ ਕਿ ਕੋਈ ਹਜ਼ੂਰੀ ਰਾਗੀ ਹੈ ਉਸ ਨੂੰ ਪਹਿਲ ਦੇਣੀ। ਹੁਣ ਆਪਾਂ ਤੁਹਾਨੂੰ ਇੱਕ ਗੱਲ ਸੁਣਾਉਂਦੇ, ਮੈਂ ਬੰਬੇ ਕੀਰਤਨ ਕਰਨ ਗਿਆ, ਉੱਥੇ ਹਜ਼ੂਰੀ ਰਾਗੀ ਵੀ ਆਏ ਸੀ, ਅਸੀਂ ਵੀ ਗਏ ਸੀ। ਅਸੀਂ ਹੁਣ ਇੱਕ ਆਮ ਰਾਗੀ ਬਣ ਕੇ ਗਏ, ਉਹ ਹਜ਼ੂਰੀ ਰਾਗੀ ਬਣ ਕੇ। ਉਹਨਾਂ ਨੂੰ ਤੇ ਉਹਨਾਂ ਨੇ ਫਲੈਟ 'ਚ ਰੱਖਿਆ, ਕਿਸੇ ਦੇ ਘਰ ਠਹਿਰਾਇਆ, ਸਾਨੂੰ ਉੱਥੇ ਕਿਰਾਏ 'ਤੇ ਕਮਰਾ ਲੈ ਕੇ ਰਹਿਣਾ ਪਿਆ ਸੀ, ਮਤਲਬ ਕਿਸੇ ਨੇ ਰਹਿਣ ਨੂੰ ਥਾਂ ਨਹੀਂ ਦਿੱਤੀ। ਫਿਰ ਬਾਅਦ 'ਚ ਚਲੋ ਇੱਕ ਭੈਣ ਜੀ ਸੀ ਬੜੇ ਸਤਿਕਾਰਯੋਗ, ਉਹਨਾਂ ਨੇ ਫਿਰ ਸਾਨੂੰ ਉੱਥੇ ਰਹਿਣ ਵਾਸਤੇ, ਮਤਲਬ ਲੋਕੀ ਇਸ ਤਰ੍ਹਾਂ ਵਿਤਕਰਾ ਕਰਦੇ ਨੇ।
ਤੇ ਮੈਨੂੰ ਇਸ ਤੋਂ ਮਨਪ੍ਰੀਤ ਜੋਤ ਜੀ, ਵਿਤਕਰਾ ਕਿਉਂ ਕਰਦੇ? ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਤੁਸੀਂ ਵੀ ਰੱਬ ਦੇ ਗੁਣ ਗਾਉਣੇ ਆ ਜਾਂ ਤੁਸੀਂ ਵੀ ਉਹ ਕੀਰਤਨ ਕਰਨਾ, ਪ੍ਰਭੂ ਦੀ ਲੀਲਾ ਗਾਉਣੀ ਆ ਜਿਹੜੇ ਦੂਸਰੇ ਹਜ਼ੂਰੀ ਰਾਗੀ ਕਰਦੇ ਨੇ, ਠੀਕ ਹੈ। ਫਿਰ ਤੁਹਾਡੇ 'ਚ ਫਰਕ ਕਿਉਂ ਰੱਖਦੇ ਨੇ, ਅੰਤਰ ਕਿਉਂ ਰੱਖਦੇ ਨੇ? ਇਹਦੇ ਵਿੱਚ ਕੋਈ ਮਸ਼ਹੂਰੀ ਹੁੰਦੀ ਵੀ ਉਹ ਵੱਡਾ ਕੀਰਤਨੀ ਆ, ਉਹ ਛੋਟਾ ਕੀਰਤਨੀ ਆ, ਕਿ ਜਾਂ ਉਹ ਵਧੀਆ ਕੀਰਤਨ ਕਰਦਾ, ਤੁਸੀਂ ਮਾੜਾ ਕੀਰਤਨ ਕਰਦੇ ਹੋ, ਜਾਂ ਤੁਸੀਂ ਵਧੀਆ ਰੱਬ ਦੇ ਰੰਗ ਨਹੀਂ ਗਾਉਂਦੇ, ਕੋਈ ਇਸ ਤਰ੍ਹਾਂ ਦਾ ਫਰਕ ਹੁੰਦਾ ਨਾ 'ਚ?
ਇਸ ਤਰ੍ਹਾਂ ਦਾ ਫਰਕ ਕੋਈ ਨਹੀਂ ਹੁੰਦਾ। ਅਸਲ 'ਚ ਇਹ ਤੇ ਹੁਣ ਗੱਲ ਸਾਡੀ ਵੀ ਸਮਝ ਤੋਂ ਬਾਹਰ ਹੈ, ਪਰ ਹੁੰਦਾ ਹੈ ਇੱਦਾਂ। ਮੈਂ ਦੇਖਿਆ ਹੈ, ਆਪਣੇ ਨਾਲ ਵੀ ਦੇਖਿਆ ਹੈ ਵੀ ਜਿਹੜੇ ਹਜ਼ੂਰੀ ਰਾਗੀ ਨੇ ਜਾਂ ਜਿਹੜੇ ਨਾਮਵਰ ਰਾਗੀ ਨੇ, ਉਹਨਾਂ ਨੂੰ ਰਹਿਣ ਨੂੰ ਵੀ ਬੜੀ ਵਧੀਆ ਥਾਂ, ਹੋਟਲ ਵੀ ਮਿਲ ਜਾਂਦੇ। ਸਾਨੂੰ ਕਿਸੇ ਵੇਲੇ ਕਹਿਣਗੇ ਤੁਸੀਂ ਗੁਰਦੁਆਰੇ 'ਚ ਕਮਰੇ ਠਹਿਰ ਜਾਓ ਬਾਬਾ ਜੀ, ਹੈ ਨਾ। ਅਤੇ ਮਤਲਬ ਇਸ ਤਰ੍ਹਾਂ ਫਰਕ ਕਿਉਂ ਕਰਦੇ ਨੇ, ਇਹ ਤੇ ਹੁਣ ਗੁਰੂ ਰਾਮਦਾਸ ਪਾਤਸ਼ਾਹ ਆਪ ਹੀ ਜਾਣ ਸਕਦੇ ਨੇ। ਬਾਕੀ ਫਰਕ ਕਰਨਾ ਨਹੀਂ ਚਾਹੀਦਾ, ਕਿਉਂਕਿ ਮੈਂ ਧਾਰਮਿਕ ਇਨਸਾਨ ਉਹਨੂੰ ਗਿਣਦਾ ਵਾਂ ਜਿਹੜਾ ਕਿਸੇ ਦਾ ਸਟੇਟਸ ਵੇਖੇ ਬਗੈਰ ਇਨਸਾਨੀਅਤ ਦੇ ਤੌਰ 'ਤੇ ਉਹਦੀ ਰਿਸਪੈਕਟ ਕਰੇ, ਉਹਦੇ ਨਾਲ ਪਿਆਰ ਕਰੇ। ਜੇ ਕੋਈ ਰਿਸਪੈਕਟ ਸਾਡੇ ਨਾਲ ਅਹੁਦਾ ਵੇਖ ਕੇ ਕਰ ਰਿਹਾ ਵੀ ਹਾਂ ਅੱਜ ਇਹ ਅਹੁਦੇ 'ਤੇ, ਅੱਜ ਹਜ਼ੂਰੀ ਰਾਗੀ ਤੇ ਰਿਸਪੈਕਟ ਕਰੀਏ, ਦੂਜਾ ਇਹ ਤੇ ਸ਼ਾਇਦ ਚਲੋ ਕੋਈ ਗੱਲ ਨਹੀਂ, ਉਹਨੂੰ ਇਗਨੋਰ ਕਰ ਦਈਏ, ਫਿਰ ਉਹ ਧਾਰਮਿਕ ਨਹੀਂ ਕਹਿ ਸਕਦੇ, ਕਿਉਂਕਿ ਧਾਰਮਿਕ ਇਨਸਾਨ ਉਹੀ ਹੁੰਦਾ ਜਿਹਨੂੰ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹਨਾਂ ਵਾਸਤੇ ਸਾਰੇ ਰਾਗੀ ਸਤਿਕਾਰਯੋਗ ਹੋਣੇ ਚਾਹੀਦੇ ਨੇ। ਇਹ ਮੈਨੂੰ ਕਮੀ ਮਹਿਸੂਸ ਹੋਈ, ਮੈਂ ਤਾਂ ਤੁਹਾਡੇ ਨਾਲ ਗੱਲ ਕੀਤੀ ਹੈ। ਇਹ ਹੁਣ ਗੁਰੂ ਰਾਮਦਾਸ ਜਾਣਦਾ ਵੀ ਕਿਉਂ ਵਿਤਕਰਾ ਕਰਦੇ।
ਮਨਪ੍ਰੀਤ, ਮੈਨੂੰ ਦੱਸੋ ਵੀ ਜਦੋਂ ਕਿਤੇ ਕੀ ਲੱਗਦਾ ਵੀ ਜਿਹੜੇ ਕੀਰਤਨੀ ਜਥੇ ਦੀ ਜ਼ਿਆਦਾ ਮਸ਼ਹੂਰੀ ਹੁੰਦੀ ਆ ਜਾਂ ਜਿਹਦੀ ਜ਼ਿਆਦਾ ਕਿਤੇ ਐਡ ਚੱਲਦੀ ਆ, ਉਹ ਜ਼ਿਆਦਾ ਲੋਕਾਂ ਦੇ ਮਨਪਸੰਦ ਹੋ ਜਾਂਦਾ, ਲੋਕਾਂ ਦੀ ਫਰਮਾਇਸ਼ ਹੁੰਦੀ ਆ ਵੀ ਫਲਾਣੇ ਨੂੰ ਜਿਹੜਾ ਜ਼ਿਆਦਾ ਬੁਲਾਇਆ ਜਾਵੇ। ਜਿਵੇਂ ਤੁਸੀਂ ਨਹੀਂ ਇੰਨੇ ਮਸ਼ਹੂਰ ਹੋਏ ਜਾਂ ਨਹੀਂ ਇੰਨੀ ਐਡ ਦੇਣ ਦੀ ਪਹੁੰਚ ਹੈਗੀ ਆਪਣੇ ਕੀਰਤਨ ਦੀ, ਕੀ ਲੱਗਦਾ ਇਹ 'ਚ ਹੀ ਫਰਕ ਹੁੰਦਾ ਵੀ ਰੱਖਦੇ ਵੀ ਇਹ ਜਿਹੜੀ ਜ਼ਿਆਦਾ ਐਡ ਕਰਦਾ ਉਹ ਵਧੀਆ ਕੀਰਤਨ ਕਰਦਾ ਜਾਂ ਉਹਨੂੰ ਬੁਲਾਓ, ਜਾਂ ਜਿਹਦਾ ਨਾਂ ਹੋ ਜਾਂਦਾ, ਇਸ ਕਰਕੇ ਕੀ ਲੱਗਦਾ ਵੀ ਨਵਿਆਂ ਨੂੰ ਵੀ ਜਿਹੜਾ ਵਾ ਮੌਕਾ ਦੇਣਾ ਚਾਹੀਦਾ ਵਾ, ਤਾਂ ਜੋ ਕਿ ਜਿਹੜੇ ਕੀਰਤਨੀਏ ਹੋਰ ਜਿਹੜੇ ਨੌਜਵਾਨ ਜਿਹੜੇ ਨੇ ਇਸ ਰਾਹ ਵੱਲ ਜਿਹੜੇ ਗੁਰੂ ਦੇ ਸਿੱਖ ਗੁਰੂ ਦੇ ਨਾਲ ਜਿਹੜੇ
.
ਅਸਲ 'ਚ ਗੱਲ ਹੈ ਕਿ ਸੱਚਾਈ ਕਿ ਜੋ ਦਿਖਤਾ ਹੈ ਉਹ ਬਿਕਤਾ ਹੈ। ਜਿਨ੍ਹਾਂ ਦੀ ਐਡ ਆਉਂਦੀ ਹੈ, ਉਹਨਾਂ ਦੇ ਸ਼ਬਦ ਮੂੰਹ 'ਤੇ ਚੜ੍ਹ ਜਾਂਦੇ ਸੰਗਤ ਦੇ, ਫਿਰ ਸੰਗਤ ਵੀ ਕਹਿੰਦੀ ਉਹ ਜੱਥਾ ਬੁਲਾਈਏ ਆਪਾਂ, ਹੈ ਨਾ। ਬਾਕੀ ਗੱਲ ਹੋਰ ਕੋਈ ਨਹੀਂ, ਉਹ ਵੀ ਕੀਰਤਨ ਸੋਹਣਾ ਕਰਦੇ ਆ, ਸਾਰੇ ਸਤਿਕਾਰਯੋਗ ਨੇ, ਸਾਰੇ ਵਧੀਆ ਕੀਰਤਨ ਕਰਦੇ ਨੇ। ਬਾਕੀ ਇਹ ਵੇ ਵੀ ਜੱਥੇ ਜਿਹੜੇ ਨਹੀਂ ਐਡ ਵਾਲੇ ਹੁੰਦੇ, ਉਹ ਵੀ ਅਪਰੋਚ ਕਰਦੇ ਨੇ ਪ੍ਰਬੰਧਕਾਂ ਤੱਕ ਵੀ ਸਾਨੂੰ ਬੁਲਾਇਆ ਜਾਵੇ, ਪਰ ਉਹਨਾਂ ਨੂੰ ਵੀ ਇਹ ਕਹਿ ਕੇ, ਜਿਵੇਂ ਸਾਨੂੰ ਆਮ ਕਹਿ ਦਿੰਦੇ, ਭਾਈ ਸਾਹਿਬ ਜੱਥਾ ਤੇ ਸਾਨੂੰ ਚਾਹੀਦਾ ਸੀ, ਪਰ ਸਾਨੂੰ ਜਾਂ ਹਜ਼ੂਰੀ ਢਾਗੀ ਚਾਹੀਦਾ ਸੀ ਜਿਹੜੀ ਲਾਈਵ ਡਿਊਟੀ ਆਉਂਦੀ ਹੋਵੇ, ਜਾਂ ਕੋਈ ਜਿਹਦੀ ਐਡ ਚੱਲਦੀ ਹੋਵੇ, ਉਹ ਜੱਥਾ ਚਾਹੀਦਾ, ਸੌਰੀ ਤੁਹਾਨੂੰ ਆਪਾਂ ਟਾਈਮ ਨਹੀਂ ਦੇ ਸਕਦੇ। ਇਹ ਆਮ ਸਾਡੇ ਨਾਲ ਹੋਇਆ, ਅੱਜ ਤੱਕ ਹੁੰਦਾ ਆ ਰਿਹਾ ਵੇ।
ਬਿਲਕੁਲ ਜੀ। ਮਨਪ੍ਰੀਤ, ਮੈਨੂੰ ਇਸ ਵੀ ਜਦੋਂ ਤੁਸੀਂ ਆਟੋ ਚਲਾਉਂਦੇ ਹੋ, ਉਦੋਂ ਕੀਰਤਨ ਵੀ ਕਰਦੇ ਹੋ, ਰਿਆਜ਼ ਵੀ ਕਰਦੇ ਹੋ, ਤੇ ਜਦੋਂ ਤੁਸੀਂ ਆਟੋ ਲੈ ਕੇ ਜਾਂਦੇ ਹੋ, ਅਸੀਂ ਦੇਖਿਆ ਵੀ ਆਟੋ ਵਾਲੇ ਦੇ ਹਾਲਾਤ ਬਹੁਤੇ ਵਧੀਆ ਨਹੀਂ ਆ। ਅਸੀਂ ਦੇਖਿਆ ਵੀ ਜਦੋਂ ਕਿਤੇ ਪੁਲਿਸ ਵੀ ਡੰਡੇ ਮਾਰਦੀ ਹੈ ਕਦੇ ਪਿੱਛੋਂ ਵੀ ਚੱਲ ਓਏ ਆਟੋ ਗਾਂਹ ਕਰ ਓਏ, ਜਾਂ ਜਦੋਂ ਕਿਸੇ ਦੇ ਵਿੱਚ ਮੋਟਰਸਾਈਕਲ ਵੱਜ ਜਾਂਦਾ ਤਾਂ ਅਗਲਾ ਵੀ ਗਾਲ ਕੱਢਣ ਨੂੰ ਫਿਰਦਾ, ਉਹ ਨਹੀਂ ਵੇਖਦਾ ਵੀ ਅਗਲੇ ਬੰਨੇ ਗੁਰਸਿੱਖ ਬੰਦਾ ਜਾਂ ਕੀਰਤਨੀਆ, ਉਹਨੂੰ ਇਹ ਚੀਜ਼ ਦਾ ਨੌਲੇਜ ਹੁੰਦੀ, ਉਹਦੇ ਬਾਅਦ ਸਮਝਦਾ ਵੀ ਆਟੋ ਵਾਲਾ ਵਾ। ਤੁਹਾਡੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਹੋਏ ਨੇ ਜਦੋਂ ਆਟੋ ਲੈ ਕੇ ਜਾਂਦੇ ਹੋ, ਕਿੰਨੀ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਸ ਨੂੰ ਲੈ ਕੇ, ਤੇ ਮਨ ਕਿੰਨਾ ਕੁ ਦੁਖੀ ਹੋਇਆ ਵੀ ਇੱਕ ਬੰਨੇ ਕੀਰਤਨ ਕਰਦੇ ਆ, ਲੋਕ ਇੰਨਾ ਮਾਣ ਸਤਿਕਾਰ ਦਿੰਦੇ ਆ, ਗੁਰੂ ਰਾਮਦਾਸ ਦੇ ਨਾਲ ਜੁੜੇ ਆ, ਪਰ ਜਦੋਂ ਕਿਰਤ ਕਰਦੇ ਆ, ਮਿਹਨਤ ਕਰਦੇ ਆ, ਇਹਦੇ ਨਾਲ ਨਾਲ ਆਟੋ ਵੀ ਚਲਾਉਣਾ, ਆਟੋ ਚਲਾਉਣਾ ਇੱਕ ਵੱਡੀ ਮਾੜੀ ਗੱਲ ਨਹੀਂ ਹੈ, ਮਿਹਨਤ ਕਰਦੇ ਆ, ਪਰਿਵਾਰ ਪਾਲਣ ਵਾਸਤੇ ਬੜਾ ਕੁਛ ਕਰਨਾ ਪੈਂਦਾ, ਪਰ ਜਦੋਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਜਾਂ ਲੋਕਾਂ ਦੇ ਇਸ ਤਰ੍ਹਾਂ ਦੇ ਤਾਅਨੇ ਮਿਹਣੇ ਸੁਣਨੇ ਪੈਂਦੇ, ਮਨ ਕਿੰਨਾ ਕੁ ਦੁਖੀ ਹੁੰਦਾ ਚੀਜ਼ ਦਾ। ਤੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਵੀ ਜਦੋਂ ਤੁਸੀਂ ਆਟੋ ਲੈ ਕੇ ਰੋਡ ਤੋਂ ਲੰਘਦੇ ਹੋ ਤੇ ਕਿੰਨੀ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਜਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਮੈਂ ਸੱਚ ਦੱਸਦਾ ਵਾਂ, ਤੇ ਗੁਰੂ ਰਾਮਦਾਸ ਦੀ ਕਿਰਪਾ ਹੈ, ਉਹ ਸੇਵਾ ਲਈ ਜਾਂਦੇ ਹੈ। ਵਰਨਾ ਅਜੇ ਵੀ ਮੇਰੇ ਕਈ ਦੋਸਤ ਨੇ ਜਿਹੜੇ ਕੀਰਤਨ ਕਰਦੇ ਨੇ, ਉਹਨਾਂ ਨੂੰ ਮੈਂ ਕਈ ਵਾਰੀ ਕਿਹਾ, ਯਾਰ ਖਰਚਾ ਪਾਣੀ ਬਣ ਜਾਂਦਾ, ਤੁਸੀਂ ਥੋੜ੍ਹਾ ਬਹੁਤਾ ਕਰ ਲਿਆ ਕਰੋ। ਕਹਿੰਦੇ, ਭਾਜੀ ਸਾਡੇ ਕੋਲ ਨਹੀਂ ਚੱਲ ਸਕਦਾ ਸਾਡਾ। ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ ਵਾਂ, ਮੇਰੀ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਹਾਜ਼ਰੀ ਸੀ, ਉਸ ਤੋਂ ਇੱਕ ਦਿਨ ਪਹਿਲਾਂ ਉੱਥੇ ਪੁਲਿਸ ਅਫਸਰ ਦੀ ਡਿਊਟੀ ਸੀ ਅਤੇ ਮੈਂ ਆਟੋ ਲੈ ਕੇ ਗਿਆ, ਇੱਕ ਦਿਨ ਪਹਿਲਾਂ ਦੀ ਗੱਲ ਹੈ। ਉੱਥੇ ਸਵਾਰੀ ਤਾਰੀ, ਮੈਨੂੰ ਬੜਾ ਮਿਸਬਿਹੇਵ ਕੀਤਾ, ਅੱਗੇ ਕਰ ਲਓ ਜੀ, ਦਿਸਦਾ ਨਹੀਂ ਤੁਹਾਨੂੰ, ਮਤਲਬ ਤੂੰ ਕਰਕੇ ਬੋਲਦੇ ਆ। ਚਲੋ ਅਗਲੇ ਦਿਨ ਮੇਰੀ ਹਾਜ਼ਰੀ, ਮੈਂ ਆਪਣੀ ਵਰਦੀ ਪਾ ਕੇ ਗਿਆ ਅਤੇ ਉਹੀ ਹੀ ਜਿਹੜਾ ਪੁਲਿਸ ਵਾਲਾ ਸੀ, ਆਓ ਬਾਬਾ ਜੀ, ਇਹ ਲਿਆਓ ਮੈਨੂੰ ਸਾਜ਼, ਮੈਂ ਅੰਦਰ ਫੜਾ ਦਿੰਦਾ। ਮਤਲਬ ਮੈਨੂੰ ਦੇਖ ਕੇ ਬੜਾ, ਮੈਂ ਕਿਹਾ ਵੀ ਬੰਦੇ ਦੀ ਕੋਈ ਇੱਜ਼ਤ ਨਹੀਂ, ਇੱਜ਼ਤ ਸਟੇਟਸ ਦੀ ਹੈ। ਸੋ ਸਟੇਟਸ ਦੀ ਇੱਜ਼ਤ ਨਹੀਂ, ਇੱਕ ਬੰਦੇ ਦੀ। ਹੁਣ ਬੰਦਾ ਭਾਵੇਂ ਆਟੋ ਚਲਾ ਰਿਹਾ, ਤੁਹਾਨੂੰ ਦੇਖਣ 'ਚ ਪਤਾ ਲੱਗਦਾ ਨਾ ਗੁਰਸਿੱਖ ਏ, ਪਰ ਨਹੀਂ, ਜੇ ਆਟੋ 'ਚ ਬੈਠਾ ਤੇ ਉਹ ਅੰਨ੍ਹਾ ਵੀ ਜੇ। ਮੈਂ ਸਿੱਧਾ ਕਹਾਂ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਆਟੋ 'ਚ ਜਿਹੜਾ ਬੈਠਾ ਹੈ ਨਾ, ਉਹ ਅੰਨ੍ਹਾ ਵੀ ਹੁੰਦਾ ਜੇ, ਉਹ ਕਾਣਾ ਵੀ ਏ, ਉਹਨੂੰ ਦਿਸਦਾ ਵੀ ਨਹੀਂ, ਅੱਗ ਵੀ ਉਹਨੂੰ ਹੀ ਲੱਗੀ ਹੁੰਦੀ ਜੇ। ਸੋ ਜਿਵੇਂ ਆਪਾਂ ਆਟੋ 'ਤੇ ਜਾਣਦੇ ਹਾਂ, ਮਗਰਲੇ ਆਮ ਬੋਲਦੇ ਆ, ਸਾਈਡ 'ਤੇ ਕਰ ਓਏ, ਦਿਸਦਾ ਨਹੀਂ ਤੈਨੂੰ, ਅੰਨ੍ਹਾ ਆ ਤੂੰ, ਅੱਗ ਲੱਗੀ ਤੈਨੂੰ, ਮਤਲਬ ਇੱਦਾਂ ਦੀਆਂ ਗੱਲਾਂ ਕਰਦੇ। ਹੋ ਸਕਦਾ ਕੁਛ ਆਟੋ ਵਾਲੇ ਗਲਤ ਚਲਾਉਂਦੇ ਹੋਣ, ਪਰ ਉਹਨਾਂ ਨੂੰ ਮਤਲਬ ਬੜਾ ਔਖਾ ਸਮਾਂ ਹੈ ਸਰ ਅਜੇ ਤੱਕ ਵੀ ਜਿਹੜਾ ਅਸੀਂ ਲੰਘਾ ਰਹੇ ਹਾਂ। ਬਾਕੀ ਇਹ ਵੀ ਜਦੋਂ ਪਰਿਵਾਰ ਵੇਖੀਦਾ ਜਿਨ੍ਹਾਂ ਦੀ ਜ਼ਿੰਮੇਵਾਰੀ ਲਈ ਹੈ, ਅਤੇ ਨਾਲੇ ਗੁਰੂ ਰਾਮਦਾਸ ਮਹਾਰਾਜ ਦਾ ਬਚਨ ਹੈ ਕਿ ਨਹੀਂ ਕਿਰਤ ਕਰਨੀ ਹੈ, ਅਤੇ ਫਿਰ ਅਸੀਂ ਕਹੀਦਾ ਚੱਲ ਕੋਈ ਗੱਲ ਨਹੀਂ ਮਹਾਰਾਜ, ਇਹ ਵੀ ਤੇਰੇ ਰੰਗ ਨੇ,
ਮਨਪ੍ਰੀਤ, ਮੈਨੂੰ ਦੱਸੋ ਵੀ ਜਦੋਂ ਤੁਸੀਂ ਆਟੋ ਚਲਾਉਣਾ ਸ਼ੁਰੂ ਕੀਤਾ, ਜਿਹੜੇ ਯਾਰ ਦੋਸਤ ਸੀ ਨਾਲ ਤੁਹਾਡੇ ਜਿਹੜੇ ਕੀਰਤਨ ਕਰਦੇ ਸੀ ਜਾਂ ਜਿਹੜੇ ਤੁਹਾਡੇ ਫਰੈਂਡ ਸਰਕਲ 'ਚ ਯਾਰ ਹੋਣਗੇ, ਜਿਹੜੇ ਬੜਾ ਮਾਨ ਸਨਮਾਨ ਕਰਦੇ ਹੋਣਗੇ ਵੀ ਸਾਡਾ ਯਾਰ ਮਨਪ੍ਰੀਤ, ਭਾਈ ਮਨਪ੍ਰੀਤ ਸਿੰਘ ਜਿਹੜੇ ਕਿ ਇਹ ਯੋਧ ਇਹ ਕੀਰਤਨੀ ਹੈ, ਬੜਾ ਲੋਕਾਂ ਨੂੰ ਮਾਣ ਫਖਰ ਮਹਿਸੂਸ ਹੁੰਦਾ ਵਾ। ਜਦੋਂ ਤੁਸੀਂ ਆਟੋ ਲੈ ਕੇ ਸੜਕ 'ਤੇ ਜਾਂਦੇ ਜੇ, ਕੀ ਲੱਗਦਾ ਉਹ ਯਾਰ ਦੋਸਤ ਤੁਹਾਨੂੰ ਜਿਹੜਾ ਵੇਖ ਕੇ ਕਦੀ ਪਿੱਠ ਕਰਦੇ ਹੋਣਗੇ ਜਾਂ ਚੰਗੀ ਤਰ੍ਹਾਂ ਬੁਲਾਉਂਦੇ ਨਹੀਂ ਹੋਣਗੇ? ਤੇ ਖਾਸ ਕਰਕੇ ਰਿਸ਼ਤੇਦਾਰਾਂ ਦੀ ਗੱਲ ਕਰੀਏ, ਰਿਸ਼ਤੇਦਾਰ ਜਦੋਂ ਤੁਸੀਂ ਆਟੋ ਚਲਾਉਂਦੇ, ਰਿਸ਼ਤੇਦਾਰਾਂ ਦਾ ਕੀ ਕਹਿਣਾ ਸੀ ਇਸ ਬਾਰੇ, ਤੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ।
ਵੇਖੋ ਜੀ, ਸਾਰੇ ਤੇ ਨਹੀਂ ਮੈਂ ਕਹਿ ਸਕਦਾ, ਸਾਰੇ ਯਾਰ ਦੋਸਤ, ਸਾਰੇ ਰਿਸ਼ਤੇਦਾਰ ਨਹੀਂ ਮੈਂ ਕਹਿ ਸਕਦਾ, ਪਰ ਮੈਂ ਆਟੋ ਚਲਾਉਂਦਿਆਂ ਇੰਨੇ ਰੰਗ ਵੇਖੇ ਨੇ ਨਾ, ਇੰਨਾ ਇਗਨੋਰ ਕਰਦਿਆਂ ਵੇਖਿਆ ਰਿਸ਼ਤੇਦਾਰਾਂ, ਕੁਛ ਰਿਸ਼ਤੇਦਾਰ ਵੀ, ਕੁਛ ਯਾਰ ਦੋਸਤ ਵੀ, ਇੰਨਾ ਕੁ ਇਗਨੋਰ ਕਰਦਿਆਂ ਵੇਖਿਆ ਕਿ ਮੈਂ ਕਿਹਾ ਯਾਰ ਪਰਮਾਤਮਾ ਵਾਹ, ਕਮਾਲ ਹੈ ਯਾਰ, ਤੂੰ ਜਿਹੜੇ ਆਟੋ 'ਚ ਰੰਗ ਦਿਖਾਤੇ ਨਾ, ਸ਼ਾਇਦ ਮੈਨੂੰ ਉਹ ਪੈਸਾ ਜ਼ਿਆਦਾ ਆਉਂਦਾ ਤੇ ਨਾ ਵੇਖਦਾ, ਪਰ ਫਿਰ ਬੜਾ ਸਕੂਨ ਮਿਲਦਾ। ਮੈਂ ਕਿਹਾ ਕਮਾਲ ਹੈ। ਇਸ ਕਰਕੇ ਨਾ ਮੈਂ ਇਹ ਸ਼ਬਦ ਜ਼ਿਆਦਾ ਪੜ੍ਹਦਾ, ਹਰ ਜੀਉ ਨਿਮਾਣਿਆਂ ਤੂੰ ਮਾਣ, ਵੀ ਜੇ ਨਿਮਾਣਿਆਂ ਦਾ ਕੋਈ ਮਾਣ ਕਰਨ ਵਾਲਾ ਉਹ ਗੁਰੂ ਰਾਮਦਾਸ ਹੀ ਏ, ਮਤ ਕੋਈ ਰਿਸ਼ਤੇਦਾਰ ਨਹੀਂ ਹੈ, ਕੋਈ ਯਾਰ ਦੋਸਤ ਨਹੀਂ ਹੈ। ਇਹ ਨਹੀਂ ਕਿ ਰਿਸ਼ਤੇਦਾਰ ਜਾਂ ਯਾਰ ਦੋਸਤ ਕੁਛ ਕਰ ਨਹੀਂ ਸਕਦੇ, ਕਰ ਸਕਦੇ ਨੇ, ਪਰ ਨਹੀਂ, ਹਰ ਜੀਉ ਨਿਮਾਣਿਆਂ ਤੂੰ ਮਾਣ, ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ ਉਹ ਗੁਰੂ ਰਾਮਦਾਸ ਹੀ ਹੈ। ਮੈਂ ਤੇ ਆਟੋ ਚਲਾਉਂਦਿਆਂ ਇਹੀ ਸਿੱਖਿਆ ਹੈ ਜੀ।
ਤੇ ਮੈਨੂੰ ਦੱਸੋ ਵੀ SGPC ਦੀ ਗੱਲ ਕਰੀਏ, ਸਿਰਮੌਰ ਸੰਸਥਾ ਵਾ ਸਿੱਖਾਂ ਦੀ, ਹਮੇਸ਼ਾ SGPC ਨੂੰ ਲੈ ਕੇ ਬੜਾ ਲੋਕ ਮਾਣ ਦੀ ਗੱਲ ਕਰਦੇ ਆ, ਕਿਉਂਕਿ ਸਿੱਖਾਂ ਵਾਸਤੇ ਬੜੀ ਵੱਡੀ ਮਾਣ ਵਾਲੀ ਗੱਲ ਆ। ਤੇ ਕਦੀ ਮਨ 'ਚ ਵਿਚਾਰ ਨਹੀਂ ਆਇਆ ਵੀ SGPC ਦੀ ਸ਼੍ਰੀ ਹਰਿਮੰਦਰ ਸਾਹਿਬ ਸੇਵਾ ਲਈ ਜਾਵੇ ਜਾਂ ਉੱਥੇ ਹਜ਼ੂਰੀ ਰਾਗੀ ਵਾਸਤੇ ਸੇਵਾ ਕੀਤੀ ਜਾਵੇ, ਉੱਥੇ ਕੀਰਤਨ ਕੀਤਾ ਜਾਵੇ? ਕਿਸ ਤਰ੍ਹਾਂ ਮਨ ਨੂੰ ਵਿਚਾਰ ਹੈ, ਕਦੀ ਇਹ ਚੀਜ਼ ਨੂੰ ਲੈ ਕੇ ਨਹੀਂ ਗਏ ਨਹੀਂ?
ਮਨ 'ਚ ਬੜਾ ਆਉਂਦਾ ਜੀ, ਕੋਸ਼ਿਸ਼ ਵੀ ਕੀਤੀ ਹੈ, ਪਰ ਤੁਹਾਨੂੰ ਪਤਾ ਹੀ ਹੈ ਬਈ ਜਿਨ੍ਹਾਂ ਤੇ ਮੇਨ ਤੱਕ ਤੇ ਪਹੁੰਚਣ ਹੀ ਨਹੀਂ ਦਿੰਦੇ। ਥੱਲੇ ਵਾਲਿਆਂ ਨਾਲ ਬੜੀ ਵਾਰੀ ਗੱਲਬਾਤ ਕੀਤੀ, ਪਰ ਉਹ ਅੱਜ ਤੋਂ ਕਾਫੀ ਸਾਲ ਪਹਿਲਾਂ ਗੱਲਬਾਤ ਕਿਸੇ ਨਾਲ ਕੀਤੀ ਸੀ ਅੰਦਰ, ਤੇ ਉਹ ਮਤਲਬ ਡਿਮਾਂਡ ਹੀ ਬੜੀ ਹੁੰਦੀ ਹੈ ਜੀ, ਤੇ ਉਹ ਓਨੇ ਪੈਸੇ ਦੇ ਕੇ ਨੌਕਰੀ ਲੱਗਣਾ ਤੇ ਉਹ ਸਾਡੇ ਵੱਸ ਦਾ ਰੋਗ ਹੀ ਨਹੀਂ ਸੀ। ਫਿਰ ਅਸੀਂ ਦੁਬਾਰਾ ਕਦੀ ਟਰਾਈ ਕੀਤਾ ਹੀ ਨਹੀਂ।
ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਾਂਦੇ ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸਾਂ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਖਾਸ ਕਰਕੇ ਕੀਰਤੀਆਂ ਨੂੰ ਪਿਆਰ ਕਰਦੇ ਨੇ, ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਪ੍ਰਚਾਰਕ ਨੇ ਨਾ, ਉਹਨਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਸਾਰੀ ਸੰਗਤ ਦੀ ਤੁਹਾਡੀ ਜੇ, ਤੇ ਤੁਸੀਂ ਸਾਂਭ ਸਕਦੇ ਜੇ। ਪ੍ਰਬੰਧਕਾਂ ਨੂੰ ਵੀ ਤੁਸੀਂ, ਕਿਉਂਕਿ ਸੰਗਤ ਤੋਂ ਉੱਪਰ ਕੋਈ ਵੀ ਨਹੀਂ, ਸੰਗਤ ਪ੍ਰਬੰਧਕਾਂ ਕੋਲੋਂ ਜੋ ਮਰਜ਼ੀ ਕਰਵਾ ਸਕਦੀ। ਤੁਸੀਂ ਜਿੰਨਾ ਹੋ ਸਕੇ, ਚਲੋ ਆਪਾਂ ਤੇ 15 ਸਾਲ 17 ਸਾਲ ਕੱਟਤੇ ਹੈ, ਪਰ ਜਿਹੜੀ ਨਵੀਂ ਆਉਣ ਵਾਲੀ ਪੀੜ੍ਹੀ, ਜੇ ਤੁਸੀਂ ਚਾਹੁੰਦੇ ਹੋ ਕਿ ਹਾਂ ਉਹ ਗ੍ਰੰਥੀ, ਉਹ ਰਾਗੀ ਸਿੰਘ ਬਣਨ, ਤੇ ਉਹਨਾਂ ਨੂੰ ਸਾਂਭਣਾ ਸ਼ੁਰੂ ਕਰੋ, ਉਹਨਾਂ ਵੱਲ ਧਿਆਨ ਦਿਓ, ਜੋ ਉਹਨਾਂ ਦਾ ਬਣਦਾ ਸਤਿਕਾਰ ਹੈ, ਜੋ ਬਣਦਾ। ਕਦੀ ਪਹਿਲੀ ਗੱਲ ਤੇ ਕਦੀ ਵੀ ਨਾ ਰਾਗੀ ਸਿੰਘ ਨਾਲ ਭੇਟਾ ਦੀ ਗੱਲ ਨਾ ਕਰਿਆ ਕਰੋ ਵੀ ਇੰਨੀ ਕਿਉਂ ਤੇ ਇੰਨੀ, ਚੁੱਪ ਕਰਕੇ ਨਾ ਖੁਸ਼ੀ ਖੁਸ਼ੀ ਦਿਆ ਕਰੋ। ਸਮਝੋ ਕਿ ਗੁਰੂ ਰਾਮਦਾਸ ਦੇ ਚਰਨਾਂ 'ਚ ਦੇ ਰਹੇ ਹੋ ਤੁਸੀਂ, ਕਿਉਂਕਿ ਉਹਨਾਂ ਨੇ ਕਿਹੜਾ ਵਿਚਾਰਿਆਂ ਨੇ ਜਿਹੜਾ ਹੈਗਾ ਕੋਈ ਐਸ਼ ਪ੍ਰਸਤੀ ਕਰਨੀ, ਉਹਨਾਂ ਨੇ ਤੇ ਘਰ ਦਾ ਖਰਚਾ ਹੀ ਮਸਾਂ ਚਲਾਉਣਾ ਹੁੰਦਾ ਏ। ਤੇ ਜਿਹੜੇ ਰਾਗੀ ਸਿੰਘ ਆ ਰਹੇ ਨੇ, ਮਿਹਨਤ ਕਰਦੇ ਨੇ, ਉਹਨਾਂ ਨੂੰ ਸਾਂਭੋ। ਅੱਜ ਤੁਸੀਂ ਪ੍ਰਚਾਰਕ ਨਾ ਸਾਂਭੇ, ਕੱਲ੍ਹ ਨੂੰ ਤੁਹਾਡੇ ਬੱਚਿਆਂ ਨੂੰ, ਪੋਤਰਿਆਂ ਨੂੰ, ਕਿਸੇ ਨੂੰ ਦਸਾਂ ਗੁਰੂਆਂ ਦੇ ਨਾਂ ਨਹੀਂ ਜੇ ਪਤਾ ਹੋਣੇ, ਜੇ ਤੁਸੀਂ ਅੱਜ ਪ੍ਰਚਾਰਕ ਨਾ ਸਾਂਭੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਸੰਗਤਾਂ ਨੂੰ, ਪ੍ਰਬੰਧਕਾਂ ਨੂੰ, ਸਾਰਿਆਂ ਨੂੰ ਕਿ ਜੇ ਹੋ ਸਕਦਾ ਹੈ ਤੇ ਆਪਣੇ ਪ੍ਰਚਾਰਕ ਸਾਂਭ ਲਓ, ਤਾਂ ਕਿ ਤੁਹਾਡਾ ਜਿਹੜਾ ਇਹ ਸਿੱਖ ਪੰਥ ਇਹ ਚੜ੍ਹਦੀ ਕਲਾ 'ਚ ਰਵੇ ਤੇ ਪ੍ਰਚਾਰ ਹੁੰਦਾ ਰਵੇ, ਲੋਕ ਸਿੱਖੀ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਪ੍ਰੀਤ ਜੋਤ ਜੀ, ਲਾਸਟ ਸਵਾਲ ਮੇਰਾ ਜਾਂਦੇ ਜਾਂਦੇ, ਮੈਂ ਜਿਵੇਂ ਤੁਸੀਂ ਗੱਲ ਕੀਤੀ ਵੀ ਜਦੋਂ ਕਿਤੇ ਕੀਰਤਨੀ ਦੀ ਗੱਲ ਆਉਂਦੀ ਆ ਤੇ ਕੀਰਤਨੀ ਨਾਲ ਖਾਸ ਕਰਕੇ ਬੜਾ ਇਹਨਾਂ ਨਾਲ ਰੇਟ ਦੀ ਬੜੀ ਗੱਲ ਕੀਤੀ ਜਾਂਦੀ ਹੈ। ਅਸੀਂ ਦੇਖਿਆ ਵੀ ਵਿਆਹ ਵਿੱਚ 20 ਤੋਂ 12 ਲੱਖ ਰੁਪਇਆ ਲਾ ਦੇਣਗੇ, ਗਾਉਣ ਵਾਲੀਆਂ ਨਚਾ ਦੇਣਗੇ, ਮਹਿੰਗੇ ਮਹਿੰਗੇ ਕਲਾਕਾਰ ਬੁਲਾ ਲੈਣਗੇ, ਪਰ ਜਦੋਂ ਕਿਤੇ ਕੀਰਤਨ ਦੀ ਵਾਰੀ ਆਉਂਦੀ ਆ, ਜਥੇ ਦੀ ਵਾਰੀ ਆਉਂਦੀ ਆ, ਉਦੋਂ ਫਿਰ ਰੇਟ ਦੀ ਗੱਲ ਆਉਂਦੀ ਹੈ ਵੀ ਭਾਈ ਇੰਨੇ ਪੈਸੇ ਲੈ ਲਓ, ਇੰਨੇ ਪੈਸੇ ਲੈ ਲਓ। ਉਦੋਂ ਫਿਰ ਕਿਉਂ ਰੇਟ ਕੀਤਾ ਜਾਂਦਾ ਵਾ? ਜਦੋਂ ਮੈਂ ਗੱਲ ਕੀਤੀ ਵੀ ਗਾਉਣ ਵਾਲੀ ਲੈਂਦੇ ਆ ਜਾਂ ਵੱਡਾ ਵੱਡਾ ਗਾਇਕ ਬੁਲਾਉਂਦੇ ਨੇ, ਉਹ 10-10 ਲੱਖ ਰੁਪਇਆ ਬੁੱਕ ਕਰਾ ਦਿੰਦੇ ਵੀ ਫਲਾਣਾ ਗਾਇਕ ਆਉਣਾ ਚਾਹੀਦਾ, ਬੜਾ ਮਸ਼ਹੂਰ ਅੱਜ ਕੱਲ੍ਹ ਚੱਲਦਾ, ਅੱਜ ਕੱਲ੍ਹ ਲੋਕੀ ਬਹੁਤ ਸੁਣਦੇ ਨੇ। ਕੀਰਤਨ ਵਾਸਤੇ ਕਿਉਂ ਲੋਕ ਇਸ ਤਰ੍ਹਾਂ ਕਰਦੇ ਨੇ ਵੀ ਇੰਨੇ ਪੈਸੇ ਲੈ ਲਓ ਜਾਂ ਸਭ ਤੋਂ ਘੱਟ ਜਿਹੜਾ ਕੀਰਤਨ ਜੱਥਾ ਉਹ ਬੁਲਾ ਲਓ, ਕਿਉਂ ਇਹੋ ਜਿਹੀ ਤੋਲ ਮੋਲ ਕਰਦੇ?
ਇਹ ਤੇ ਭਾਈ ਸਾਹਿਬ ਜੀ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਕ੍ਰਿਸ਼ਨ ਜੀ ਮਹਾਰਾਜ ਨੂੰ ਕਿਸੇ ਨੇ ਪੁੱਛਿਆ ਵੀ ਕਲਯੁੱਗ ਕਿੱਦਾਂ ਦਾ ਹੋਊਗਾ? ਤੇ ਕ੍ਰਿਸ਼ਨ ਜੀ ਮਹਾਰਾਜ ਕਹਿੰਦੇ ਵੀ ਕਲਯੁੱਗ 'ਚ ਨਾ ਹਾਥੀ ਲੰਘ ਜੂਗਾ, ਪੂੰਛ ਅੜ ਜੂਗੀ। ਤੇ ਕਹਿੰਦੇ ਵੀ ਭਗਵਾਨ ਜੀ, ਸਾਨੂੰ ਸਮਝ ਨਹੀਂ ਆਈ ਗੱਲ ਦੀ। ਕਹਿੰਦੇ ਸਮਝ ਵੀ ਸਾਰੇ ਕੰਮਾਂ ਤੇ ਲੋਕੀ ਖਰਚਾ ਕਰ ਦੇਣਗੇ, ਹਾਥੀ ਲੰਘਾ ਦੇਣਗੇ, ਜਦੋਂ ਧਰਮ ਦੀ ਵਾਰੀ ਆਏਗੀ ਨਾ, ਉਦੋਂ ਪੂੰਛ ਅੜ ਜਾਇਆ ਕਰੇਗੀ, ਉਦੋਂ ਲੋਕੀ ਖਰਚਾ ਕਰਨ ਤੋਂ। ਆਨੰਦ ਕਾਰਜ ਦਾ ਮਤਲਬ ਹੁੰਦਾ ਏ ਲਾਵਾਂ ਫੇਰੇ। ਮੇਨ ਆਨੰਦ ਕਾਰਜ ਉਹ ਹੋਏ ਤੇ ਸਾਨੂੰ ਕਈ ਵਾਰੀ ਕੰਨਾਂ 'ਚ ਕਹਿ ਦਿੰਦੇ, "ਭਾਈ ਸਾਹਿਬ, ਜਲਦੀ ਜਲਦੀ ਕਰਾ ਦਿਓ, ਹੈਂ, ਆਪਾਂ ਜਰਾ ਕੁ ਵੇਟ ਕਰਦੇ।" ਉਹ ਆਨੰਦ ਕਾਰਜ ਨੂੰ ਟਾਈਮ ਨਹੀਂ ਦੇ ਸਕਦੇ ਤੁਸੀਂ। ਫਿਰ ਆਨੰਦ ਕਾਰਜ ਦੀ ਭੇਟਾ, ਇੰਨੀ ਭੇਟਾ ਤੁਸੀਂ ਕੀ ਕਰਨੀ ਆ? ਇਹ ਮਤਲਬ ਬਹੁਤ ਗੱਲਾਂ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਅੱਜ ਤੁਸੀਂ ਗੱਲ ਕੀਤੀ ਹੈ ਤੇ ਮੈਂ ਆਪਣੇ ਮਨ ਦਾ ਵਲਵਲਾ ਕੱਢਿਆ ਏ। ਬਾਕੀ ਇੱਦਾਂ ਚਾਹੀਦਾ ਨਹੀਂ। ਆਨੰਦ ਕਾਰਜ ਤੇ ਤੁਸੀਂ ਵਿਆਹ ਤੇ 12 ਲੱਖ ਲਾਇਆ ਤੇ ਆਨੰਦ ਕਾਰਜ ਤੇ ਤੁਸੀਂ 12,000 ਵੀ ਲਾਉਣ ਲੱਗਿਆ ਬੜਾ, 12,000 ਕੀ, ਤੁਸੀਂ 2100 ਦੇਣ ਲੱਗਿਆ ਵੀ 100 ਵਾਰੀ ਸੋਚਦੇ ਹੋ ਵੀ 15 ਮਿੰਟ 'ਚ ਲਾਵਾਂ ਹੋ ਜਾਂਦੀਆਂ, ਭਾਈ ਸਾਹਿਬ ਇੰਨੇ ਬੜੇ ਆ। ਮਤਲਬ ਆਹ ਸੋਚ ਬਦਲਣ ਦੀ ਲੋੜ ਏ। ਰਾਗੀ ਜੇ ਪ੍ਰਚਾਰਕ ਤੁਸੀਂ ਆਪਣੇ ਅੱਜ ਟੈਨਸ਼ਨ ਮੁਕਤ ਨਾ ਕਰ ਸਕੇ ਨਾ, ਤੇ ਕੱਲ੍ਹ ਨੂੰ ਤੁਸੀਂ ਵੀ ਟੈਨਸ਼ਨ 'ਚ ਹੀ, ਸੰਗਤ ਵੀ ਟੈਨਸ਼ਨ ਹੋਣ ਦਾ ਪੂਰਾ ਪੂਰਾ ਡਰ ਹੈ, ਕਿਉਂਕਿ ਪ੍ਰਚਾਰਕਾਂ ਨੇ ਹੀ ਤੁਹਾਡੇ ਬੱਚਿਆਂ ਨੂੰ ਤੁਹਾਡੇ ਘਰਾਂ ਤੱਕ ਇਹ ਪਹੁੰਚਾਉਣਾ ਹੈ ਕਿ ਸਾਡਾ ਸਿੱਖ ਇਤਿਹਾਸ ਕੀ, ਸਿੱਖ ਪੰਥ ਕੀ ਹੈ।
ਮਨਪ੍ਰੀਤ ਜੀ, ਜਿਹੜੇ ਇਸ ਤਰ੍ਹਾਂ ਕਹਿੰਦੇ ਨੇ ਵੀ 15 ਮਿੰਟ ਦੇ ਲਾਵਾਂ ਦੇ 2100 ਵੀ ਜ਼ਿਆਦਾ, ਤੇ ਕਦੀ ਉਹ ਪਰਿਵਾਰ ਨੂੰ ਨਹੀਂ ਕਿਹਾ ਵੀ ਅੱਧੇ ਘੰਟੇ ਦਾ ਤੁਸੀਂ ਗਾਇਕ ਬੁਲਾਇਆ, ਉਹਨੇ ਰੁਪਈਆ 10 ਲੱਖ ਲੈ ਚੱਲ ਜਾਣਾ ਵਾ, ਹੈਂ, ਉਹਦੇ ਬਾਰੇ ਕਦੀ ਗੱਲ ਕੀਤੀ?
ਵੇਖੋ ਜੀ, ਬਹਿਸ ਅਸੀਂ ਕਰ ਨਹੀਂ ਸਕਦੇ, ਹੈ ਨਾ ਜੀ, ਕਿਉਂਕਿ ਤਾਂ ਕੋ ਸਮਝਾਵਣ ਜਾਓ ਜੇ ਕੋ ਭੂਲੜਾ ਹੋਏ, ਸਮਝਾਈਏ ਉਹਨੂੰ ਜੇ ਕੋ, ਸਭ ਨੂੰ ਤੇ ਪਤਾ ਏ, ਉਹਨਾਂ ਨੂੰ ਪਤਾ ਹੀ ਏ। ਅਸੀਂ ਸਮਝਾਈਏ ਉਹਨੂੰ ਜਿਹੜਾ ਅਣਜਾਣ ਏ, ਉਹ ਸਭ ਜਾਣਦੇ ਨੇ। ਫਿਰ ਬਹਿਸ ਕੇ ਕੀ ਫਾਇਦਾ? ਅਸੀਂ ਕਹੀਦਾ ਚਲੋ ਯਾਰ ਕੀਰਤਨ ਕਰੀਏ ਤੇ ਘਰ ਨੂੰ ਚਲੀਏ। ਗੁਰੂ ਰਾਮਦਾਸ ਮਹਾਰਾਜ ਸੁਮੱਤ ਬਖਸ਼ੇ।
ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਭਾਈ ਮਨਪ੍ਰੀਤ ਸਿੰਘ, ਜੋ ਤੁਸੀਂ ਦੇਖਿਆ ਵੀ ਜਿਹੜੇ ਕੀਰਤਨੀ ਕਰਦੇ ਨੇ ਤੇ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਨੇ, ਇੰਨੀ ਸੋਹਣੀ ਆਵਾਜ਼ ਦੇ ਮਾਲਕ ਨੇ। ਤੇ ਮੇਰੀ ਖਾਸ ਕਰਕੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਅਪੀਲ ਆ, ਆਪਣੀ ਮੰਗ ਆ ਵੀ ਪਿਛਲੇ ਦਿਨ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਤੁਸੀਂ ਇੰਨਾ ਪਿਆਰ ਦਿੱਤਾ, ਪਰ ਜਿਹੜੇ ਰਾਗੀ ਨੇ, ਜਿਹੜੇ ਕੀਰਤਨੀ, ਜਿਹੜੇ ਵੀ ਪ੍ਰਭੂ ਦੇ ਨਾਲ, ਰੱਬ ਦੇ ਨਾਲ ਤੁਹਾਨੂੰ ਲਾਉਂਦੇ ਨੇ, ਇਹਨਾਂ ਨੂੰ ਵੀ ਮਾਣ ਸਤਿਕਾਰ ਪੂਰਾ ਦਿਓ, ਇਹਨਾਂ ਨੂੰ ਪਿਆਰ ਦਿਓ, ਕਿਉਂਕਿ ਤੁਹਾਡੇ ਪਿਆਰ ਦੀ ਲੋੜ ਆ, ਤੁਹਾਡੇ ਮਾਣ ਸਤਿਕਾਰ ਦੀ ਲੋੜ ਆ। ਤੇ ਖਾਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਜਿਹੜੇ ਵਿਆਹਾਂ ਵਿੱਚ 20-20 ਲੱਖ ਰੁਪਏ ਲਾ ਦਿੰਦੇ ਨੇ ਅਤੇ 10-10 ਲੱਖ ਰੁਪਏ ਦਾ ਅੱਧੇ ਘੰਟੇ ਵਾਸਤੇ ਮਹਿੰਗਾ ਗਾਇਕ ਮੰਗਵਾਉਂਦੇ ਨੇ, ਪਰ ਜਦੋਂ ਕਿਤੇ ਆਨੰਦ ਕਾਰਜ ਦੀ ਵਾਰੀ ਆਉਂਦੀ ਹੈ, ਜਿਵੇਂ ਭਾਈ ਸਾਹਿਬ ਨੇ ਕਿਹਾ ਵੀ 2100 ਭੇਟਾ ਦੇਣ ਤੋਂ ਵੀ ਲੋਕ ਜਿਹੜੇ ਗੁਰੇਜ਼ ਕਰਦੇ ਨੇ ਅਤੇ ਸਵਾਲ ਕਰਦੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਆਪਣੀ ਸਿੱਖੀ ਨੂੰ ਬਚਾਉਣਾ ਜੇ, ਆਪਣੇ ਤੁਸੀਂ ਭਾਈਚਾਰੇ ਨੂੰ ਬਚਾਉਣਾ ਜੇ, ਆਪਣੀ ਸਾਂਝ ਨੂੰ ਬਚਾਉਣਾ ਜੇ, ਤੇ ਕੀਰਤਨੀਆਂ ਦਾ ਮਾਣ ਸਤਿਕਾਰ ਕਰਿਓ, ਨਹੀਂ ਤੇ ਗਾਂਹ ਕਿਸੇ ਨੇ ਜਾਂ ਕੀਰਤਨੀ ਕਿਸੇ ਨੇ ਨਹੀਂ ਬਣਨਾ। ਤੁਸੀਂ ਪ੍ਰਚਾਰਕ ਲੱਭੋਗੇ, ਕੀਰਤਨੀ ਲੱਭੋਗੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਵੀ ਕੀਰਤਨੀ ਭਾਈ ਨੂੰ ਜੱਥੇ ਨੂੰ ਜਾਂ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ ਤੋਂ ਖਾਸ ਰਿਪੋਰਟ।